ਇਹ ਜਿਹੜੇ ਮਤਲਬ ਮਾੜੇ ਮੋਟੇ ਥਣਾਂ ਦੇ ਵਿੱਚ ਪ੍ਰੋਬਲਮ ਆਂਗਾ ਨਾ, ਵੀ ਕੋਈ ਨਾ ਕੋਈ ਪਸ਼ੂ ਦੇ ਜਾਂ ਗੰਢ ਬਣ ਜਾਂਦੀ ਹੈ ਜਾਂ ਕੋਈ ਮੂੰਹ ਸੜੀ ਹੋ ਜਾਂਦੀ ਹੈ, ਤਾਂ ਫਿਰ ਉਹਦੇ ਵਾਸਤੇ ਇਹ ਦੇਣੀਆਂ ਸੀਗੀਆਂ ਪੁੜੀਆਂ।
ਹੂੰ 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 ਅੱਛਾ।
ਇਹ ਮੈਂ ਕਿਹਾ ਊਂ ਵੀ ਜਿਵੇਂ ਮੰਨ ਲਾ ਥੋੜੇ ਟਾਈਮ ਬਾਅਦ ਜੇ ਕੋਈ ਪ੍ਰੋਬਲਮ ਲੱਗਦੀ ਵੀ ਹੈ ਮਾੜੀ ਮੋਟੀ ਪਾਉਂਦੀ ਨਾ ਹੀ ਹੋਵੇ, ਜੇ ਸ਼ੱਕ ਜੀ ਹੋਵੇ, ਤਾਂ ਇਹ ਇੱਕ ਸੀਸੀ ਦੇ ਮਤਲਬ ਤਿੰਨ ਕੁ ਖੁਰਾਕਾਂ ਬਣਦੀਆਂ।
ਹਾਂ, ਨਹੀਂ ਹੋਵੇ। ਠੀਕ ਹੈ।
ਇੱਕ ਪਸ਼ੂ ਨੂੰ ਤੁਸੀਂ ਤਿੰਨ ਦਿਨ ਦੇ ਸਕਦੇ ਆ, ਠੀਕ ਹੈ ਜੀ, ਲਗਾਤਾਰ।
ਇਹ ਹੈ ਕੀ ਚੀਜ਼ ਆ ਬਈ? ਪੋਟਾਸ਼ੀਅਮ?
ਹਾਂ ਜੀ, ਠੀਕ ਹੈ ਜੀ।
ਠੀਕ ਹੈ।
ਆਹ ਹੈਗਾ, ਜਿਵੇਂ ਅੱਡੋ ਅੱਡ ਕੰਪਨੀਆਂ ਦੇ ਵੀ ਮਿਲ ਜਾਂਦਾ ਹੈ।
ਹੂੰ ਹੂੰ ਹੂੰ
ਇਹ ਮੰਨ ਲਓ ਹੁਣ ਇਹਨੂੰ ਦੇਣ ਦਾ ਇਹੀ ਤਰੀਕਾ ਵਧੀਆ ਸੌਖਾ ਹੈ। ਇਹਨੂੰ ਆਪਾਂ ਤਿੰਨ ਖੁਰਾਕਾਂ ਬਣਾ ਲਈਆਂ, ਤਿੰਨ ਖੁਰਾਕਾਂ ਬਣਾ ਕੇ ਆਦੇ ਜਿਹੜੀ ਜਿਹੜੀ ਚੀਜ਼ ਕਰਦੀ ਆ ਤੇ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਚੱਲਦੀ ਵੀਡੀਓ 'ਚ, ਹੋਰ ਵੀ ਭਰਾ ਦਿੰਦੇ ਆ।
ਹੂੰ
ਇਹਦੇ ਨਾਲ ਕੀ ਹੈ, ਆ ਫੜੀ ਬਾਈ ਦੀਪ, ਤੇ ਆਦੇ ਜਿਵੇਂ ਆਪਾਂ ਫੜ ਲਈ, ਫੜ ਕੇ ਇਹਨੂੰ ਪੁੜੀ ਨੂੰ ਜਦੋਂ ਆਪਾਂ ਜਾੜ ਥੱਲੇ ਦੇ ਦੇਣਾ, ਇਹਨੇ ਆਪੇ ਆਟੋਮੈਟਿਕ ਹੀ ਖਾ ਲੈਣਾ।
ਹੂੰ ਅੱਛਾ।
ਲੈ ਪੁੱਤ ਓਏ, ਤੇ ਮੂੰਹ ਫੜ ਕੇ ਇਹ ਨਹੀਂ ਮੰਨ ਲਾ ਕਈ ਵਾਰੀ ਪਸ਼ੂ ਜ਼ਿਆਦਾ ਉਹ ਕਰਦੇ ਆ, ਫਿਰ ਤੰਗ ਕਰਦੇ ਆ।
ਹਾਂ ਹਾਂ ਹੂੰ
ਲੈ
ਬਸ ਇਹ ਜਾੜ ਥੱਲੇ ਰੱਖੋ ਹੈਂ।
ਬਸ, ਹਾਂ ਬਸ ਐਂ ਜਦੋਂ ਕਰਾਂਗੇ ਜਿਹੜਾ ਕਾਗਜ਼ ਆ ਉਹ ਗਿੱਲਾ ਹੋ ਜਾਣਾ, ਠੀਕ ਆ, ਮੂੰਹ ਦੇ ਵਿੱਚ, ਤੇ ਉਹ ਸਾਰਾ ਖੁਰ ਜਾਣਾ, ਖੁਰ ਕੇ ਤੇ ਬਸ ਇੰਨੇ ਚ ਹੀ ਖਾ ਲੈਣਾ ਇਹਨਾਂ ਨੇ ਬਸ ਪੁੱਤ।
ਹਾਂ ਹਾਂ, ਠੀਕ ਹੈ। ਇਹ ਹੈਗਾ ਬਸ ਇਕੱਲੇ ਚੱਡੇ ਖਾਤਰ ਹੀ ਹੈ ਨਾ?
ਹਾਂ ਵੀਰੇ, ਜਿਵੇਂ ਕੋਈ ਥਣ ਦੇ ਵਿੱਚ ਕੋਈ ਗੰਢ ਬਣਦੀ ਆ ਜਾਂ ਕੋਈ ਥਣ ਥੁਣ ਸੋਜ ਹੁੰਦਾ, ਕੁਛ ਹੋਰ ਹੁੰਦਾ, ਇਹਦਾ ਜਾਣੀ ਕਿ ਫਾਇਦਾ ਬਹੁਤ ਆ ਬਾਈ।
ਹਾਂ, ਠੀਕ ਹੈ।
ਹਾਂ, ਤੇ ਜਿਵੇਂ ਮੰਨ ਲਾ ਦੇਣ ਦਾ ਨਾਲ ਤਾਂ ਪਸ਼ੂ ਗਿੱਜ ਜਾਂਦੇ ਆ, ਠੀਕ ਆ, ਮਾੜਾ ਮੋਟਾ
ਹੂੰ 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 ਇਹ ਸੂਣ ਤੋਂ ਪਹਿਲਾਂ ਵੀ ਦੇ ਸਕਦੇ ਆ ਕਿ ਬਾਅਦ ਚ ਹੀ?
ਨਹੀਂ ਵੀ ਜੇ ਕੁਦਰਤੀ ਆਪਾਂ ਨੂੰ ਸ਼ੱਕ ਹੋਵੇ ਵੀ ਯਾਰ ਆਹ ਸੂਣ ਵਾਲੀ ਹੈ, ਵੀ ਥਣ ਦੇ ਵਿੱਚ ਮਾੜਾ ਮੋਟਾ ਮੋਟਾ ਦਿਖਾਉਂਦੀ ਹੈ, ਕੋਈ ਗੰਢ ਨਾ ਬਣ ਜੇ, ਕੁਛ ਹੋਰ ਨਾ ਬਣ ਜੇ, ਹਨਾ, ਆ ਦੇ ਸਕਦੇ ਆ।
ਹੂੰ ਹੂੰ ਹੂੰ
ਤੇ ਹੁਣ ਜਿਵੇਂ ਇਹ ਇੱਕ ਜੇ ਕਾਗਜ਼ ਵੀ ਕੱਢੂਗੀ, ਉਹ ਥੋੜਾ ਜਿਹਾ ਉਹਨੇ ਨਾਲ ਹੀ ਅੰਦਰ ਲੰਘਾ ਦੇਣਾ, ਤੇ ਗਿੱਲੀ ਹੋ ਗਈ ਆਦੇ ਇਸ ਲੋਟੀ ਦੂਜੇ ਨੂੰ ਦੇ ਦੇਣਾ।
ਹੂੰ ਠੀਕ ਹੈ।
ਜਿਹੜੇ ਜਿਹੜੇ ਪਸ਼ੂ ਮਤਲਬ ਆਪਾਂ ਨੂੰ ਪਤਾ ਹੈ ਵੀ ਮਾੜਾ ਮੋਟਾ ਕੋਈ ਨਾ ਕੋਈ ਵੀ, ਜਿਵੇਂ ਹੁਣ ਇਹਨੂੰ ਮਟੈਟ ਸਾਈ ਨੂੰ ਤਾਂ ਬਹੁਤ ਸਮਾਂ ਹੋ ਗਿਆ, ਹਟ ਗਈ ਸੀਗੀ, ਸੈੱਟ ਆ ਸਾਰੀ।
ਹੂੰ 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 ਹਾਂ, ਠੀਕ ਆ।
ਹੁਣ ਮੰਨ ਲਾ ਮਾੜਾ ਮੋਟਾ ਜੇ ਆਪਾਂ ਨੂੰ ਐਂ ਵੀ ਹੁੰਦਾ ਵੀ ਕੋਈ ਰਹਿੰਦ ਖੂੰਹਦ ਮਾੜਾ ਮੋਟਾ ਕੋਈ ਗੰਢ ਕੋਈ ਚੱਡੇ ਨੂੰ ਆਰਡਰ ਨੂੰ ਸੋਜ ਨਾ ਆ ਜੇ, ਥਣ ਨੂੰ ਨਾ ਆ ਜੇ, ਹਨਾ, ਤਾਂ ਫਿਰ ਮੰਨ ਲਾ ਇਹ ਵੀ ਦਿੱਤੀ ਜਾਂਦੀ ਆ।
ਹੂੰ ਹੂੰ।